G K questions on Chinar Wildlife Sanctuary. ਪ੍ਰਸ਼ਨ ਪਹਿਲਾ, ਚਿਨਾਰ ਵਾਈਲਡਲਾਈਫ ਸੈਂਚੁਰੀ ਕਿੱਥੇ ਸਥਿਤ ਹੈ? ਕੇਰਲਾ। ਪ੍ਰਸ਼ਨ ਦੂਜਾ, ਇਹ ਸੈਂਚੁਰੀ ਮੁੱਖ ਤੌਰ ਤੇ ਕਿਸ ਜਾਨਵਰ ਲਈ ਜਾਣਿਆ ਜਾਂਦਾ ਹੈ? ਗ੍ਰਿਜ਼ਲਡ ਜਾਇੰਟ ਸਕੁਇਰਲ। ਪ੍ਰਸ਼ਨ ਤੀਜਾ, ਚਿਨਾਰ ਸੈਂਚੁਰੀ ਦਾ ਮੁੱਖ ਪੇੜ ਪੌਦਾ ਕੀ ਹੈ? ਸੁੱਕੇ ਡੈਸੀਡੂਅਸ ਜੰਗਲ, ਡਰਾਈ ਡੈਸੀਡੂਅਸ ਫੋਰੈਸਟ। ਪ੍ਰਸ਼ਨ ਚੌਥਾ, ਚਿਨਾਰ ਨਦੀ ਇਸ ਸੈਂਚੁਰੀ ਵਿੱਚੋਂ ਵਗਦੀ ਹੈ, ਇਹ ਕਿਸ ਨਾਲ ਜੁੜੀ ਹੋਈ ਹੈ? ਪੰਬਾਰ ਨਦੀ, ਪੰਬਾਰ ਰਿਵਰ। ਪ੍ਰਸ਼ਨ ਪੰਜਵਾਂ, ਚਿਨਾਰ ਸੈਂਚੁਰੀ ਕਿਸ ਪਹਾੜੀ ਰੇਂਜ ਦਾ ਹਿੱਸਾ ਹੈ? ਪੱਛਮੀ ਘਾਟ, ਵੈਸਟਰਨ ਘਾਟਸ। ਪ੍ਰਸ਼ਨ ਛੇਵਾਂ, ਇਹ ਸੈਂਚੁਰੀ ਕਿਹੜੀ ਸੜਕ ਦੁਆਰਾ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ? S H seventeen Munnar Udumalpet road. ਪ੍ਰਸ਼ਨ ਸੱਤਵਾਂ, ਸੈਂਚੁਰੀ ਵਿੱਚੋਂ ਕਿਹੜੀਆਂ ਦੋ ਮੁੱਖ ਨਦੀਆਂ ਵਗਦੀਆਂ ਹਨ? ਚਿਨਾਰ ਅਤੇ ਪਾਂਬਾਰ। ਪ੍ਰਸ਼ਨ ਅੱਠਵਾਂ, ਚਿਨਾਰ ਸੈਂਚੁਰੀ ਵਿੱਚ ਗ੍ਰਿਜ਼ਲਡ ਜਾਇੰਟ ਸਕੁਇਰਲ ਤੋਂ ਇਲਾਵਾ ਹੋਰ ਕਿਹੜਾ ਜਾਨਵਰ ਮਿਲਦਾ ਹੈ? India elephant. ਪ੍ਰਸ਼ਨ ਨੌਵਾਂ, ਚਿਨਾਰ ਸੈਂਚੁਰੀ ਵਿੱਚ ਕਿਹੜੇ ਖਾਸ ਰੁੱਖ ਪਾਏ ਜਾਂਦੇ ਹਨ?
ਸੈਂਡਲਵੁੱਡ, ਚੰਦਨ। ਪ੍ਰਸ਼ਨ ਦਸਵਾਂ, ਚਿਨਾਰ ਨਦੀ ਸੈਂਚੁਰੀ ਵਿੱਚੋਂ ਵਗਦੀ ਹੈ, ਦੂਜੀ ਮੁੱਖ ਨਦੀ ਕਿਹੜੀ ਹੈ? ਪੰਬਾ ਪੰਬਰ। ਪ੍ਰਸ਼ਨ ਗਿਆਰ੍ਹਵਾਂ, ਚਿਨਾਰ ਸੈਂਚੁਰੀ ਕਿਸ ਜ਼ਿਲ੍ਹੇ ਵਿੱਚ ਹੈ? ਇਡੁੱਕੀ। ਪ੍ਰਸ਼ਨ ਬਾਰ੍ਹਵਾਂ, ਚਿਨਾਰ ਸੈਂਚੁਰੀ ਵਿੱਚ ਕਿਸ ਜਾਨਵਰ ਲਈ ਰੀਹੈਬਿਲਿਟੇਸ਼ਨ ਸੈਂਟਰ ਹੈ? ਇੰਡੀਅਨ ਸਟਾਰ ਟੋਰਟੋਇਜ਼। ਪ੍ਰਸ਼ਨ ਤੇਰ੍ਹਵਾਂ, ਚਿਨਾਰ ਸੈਂਚੁਰੀ ਦਾ ਮੁੱਖ ਬਨਸਪਤੀ ਵੈਜੀਟੇਸ਼ਨ ਕੀ ਹੈ? ਸੁੱਕੇ ਪਤਝੜ ਵਾਲੇ ਜੰਗਲ। ਪ੍ਰਸ਼ਨ ਚੌਦ੍ਹਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਜਾਨਵਰ ਚਿਨਾਰ ਵਿੱਚ ਨਹੀਂ ਮਿਲਦਾ? ਗੈਂਡਾ।